ਫਸਲ ਖਤਮ ਹੋ ਗਈ?
ਬਿਲਕੁਲ ਖਤਮ ਹੋ ਗਈ।
ਤੇ ਫਿਰ ਗੁਜ਼ਾਰਾ ਕਿਵੇਂ ਚੱਲਦਾ, ਕਰਜ਼ਾ ਕੁਰਜ਼ਾ ਕਿਵੇਂ? ਕੀ ਇਹ ਬੰਦੇ ਇਮਾਨਦਾਰ ਇੱਥੇ, ਕਿਉਂਕਿ ਇੱਕ ਲੋਟੂ ਬੰਦੇ ਬੜੇ ਬੈਠੇ ਨੇ।
ਹਾਂ, ਇੱਕ ਉਹ ਮੋਟਰ ਆਪਣੀ ਪਰਲੇ ਪਾਸੇ, ਇੱਕ ਆ, ਇੱਕ ਆ।
ਦੀ ਪੈਲੀ ਆ ਜੀ ਸਾਹਮਣੇ ਸਾਰੀ।
ਕਿੰਨੇ ਕਿੱਲੇ?
30 ਕਿੱਲੇ ਵਿੱਚ 35 ਕਿੱਲੇ। ਇਹ ਪਾਣੀ ਮੰਨ ਲਓ ਝੋਨਾ ਤਾਂ ਦਿਸਦਾ ਹੀ ਨਹੀਂ ਹੈ, ਕਿੰਨੇ?
ਬਿਲਕੁਲ ਖਤਮ।
ਝੋਨਾ ਤਾਂ ਜੀ ਹੁਣ ਤਾਂ ਨਿਸਰਿਆ ਪਿਆ ਸੀ ਝੋਨਾ। ਝੋਨੇ ਦਾ ਹੁਣ ਤਾਂ ਜੇ ਝੋਨੇ ਤੇ ਮੀਂਹ ਪੈ ਜੇ ਨਿਸਰੇ ਤੇ, ਉਹਦਾ ਨਹੀਂ ਕੁਝ ਰਹਿੰਦਾ, ਇਹ ਤਾਂ ਫਿਰ ਵੀ
ਟਰਾਂਸਫਾਰਮਰ ਦੇ ਅਗਲੇ ਬੰਨੇ ਨਾਲ ਆਪਣੀ ਪੈਲੀ ਆ ਸਾਹਮਣੇ।
ਆ ਜਿਹੜੀ ਠੀਕ ਆ, ਆਹ ਟਰਾਂਸਫਾਰਮਰ ਦੇ ਅਗਲੇ ਪਾਸੇ।
ਹਾਂਜੀ।
ਤੇ ਕੀ ਆਸ ਉਮੀਦ ਲੱਗਦੀ ਤੁਹਾਨੂੰ ਵੀ ਕਿੰਨੇ ਕੁ ਚਿਰ ਚ ਉਤਰ ਜੂ ਪਾਣੀ ਤੁਹਾਡਾ?
ਵੀਰ ਜੀ, ਜੇ ਅੱਜ ਵੀ ਪਾਣੀ ਦਰਿਆ ਨੀਵਾਂ ਹੁੰਦਾ ਨਾ, ਇਹਨੂੰ ਸੁੱਕਦਿਆਂ ਸੁੱਕਦਿਆਂ 20-25 ਦਿਨ ਲੱਗ ਜਾਣਾ।
20-25 ਦਿਨ?
ਹਾਂ, ਜੇ ਅੱਜ ਵੀ ਦਰਿਆ ਨੀਵਾਂ ਹੁੰਦਾ ਤੇ।
ਝੋਨੇ 'ਚ ਕੁਛ ਨਹੀਂ।
ਝੋਨੇ ਦਾ ਜਿਹੜੇ ਪਰੂੰਬਲ ਜਿਹੀ ਦੇ ਇਹਦੇ ਵਿੱਚ ਕੋਈ ਆਸ ਨਹੀਂ ਹੈਗੀ ਸਾਨੂੰ।
ਇਹ ਨਿਸਰੇ ਸੀ ਝੋਨੇ?
ਕੁਛ ਨਿਸਾਰੇ ਤੇ ਸੀ, ਕੁਛ ਗੋਭ ਤੇ ਸੀ।
ਤੇ ਘਰ ਆਪਣਾ ਕਿੱਥੇ ਵੀਰ?
ਘਰ ਆਵੇ ਨਾਲ ਹੀ ਆਵੇ ਪਿੰਡ।
ਪਸ਼ੂ ਪਸ਼ੂ ਰੱਖੇ ਪਸ਼ੂ?
ਹਾਂ, ਪਸ਼ੂ ਹੈਗੇ।
ਤੇ ਪੱਠੇ ਪੁੱਠੇ ਕਿਵੇਂ ਚੱਲਦਾ ਕੰਮ?
ਪੱਠੇ ਇਸ ਤਰ੍ਹਾਂ ਕੋਈ ਦਾਨੀ ਵੀਰ ਆ ਜਾਂਦੇ ਨੇ, ਉਹ ਦੇ ਜਾਂਦੇ ਨੇ।
ਡੁੱਬੇ ਪਿੰਡ ਨੇ ਇੱਥੇ ਨੇੜੇ ਨੇੜੇ, ਪਿੰਡਾਂ ਦੇ ਨਾਂ ਦੱਸ ਸਕਦੇ ਜੀ ਤੁਸੀਂ?
ਹਾਂਜੀ।
ਕਿਹੜੇ ਕਿਹੜੇ?
ਘਰ ਆ, ਨਿਹਾਲਾ ਲਵੇਰਾ ਹੈ, ਬੱਗੂ ਵਾਲਾ ਹੈ, ਬਸਤੀ ਬੱਗੂ ਵਾਲਾ ਆ, ਮੁੱਠਿਆਂ ਦਾ ਰਕਬਾ ਇੱਧਰ ਹੀ ਪੈ ਜਾਂਦਾ, ਟੱਲੀ ਗ੍ਰਾਮ ਹੈਗਾ।
ਹਾਂਜੀ। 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 ਇਹ ਸਾਰਾ ਦਰਿਆ ਦੇ ਵਿੱਚ ਹੀ ਆ।
ਦਰਿਆ ਦੇ ਵਿੱਚ ਹੀ ਹੈ।
ਇਹ ਹਰ ਸਾਲ ਹੀ ਇਦਾਂ ਹੁੰਦੀ ਤੁਹਾਡੇ ਨਾਲ ਕਿ ਕਦੇ ਕਦਾਈ ਮਤਲਬ ਕਿ?
ਜਿਵੇਂ ਹੁਣ 23 ਦੇ ਵਿੱਚ ਆ ਗਿਆ ਸੀ।
ਅੱਛਾ ਜੀ।
ਤੇ 24 ਲੰਘਿਆ, 25 ਫਿਰ ਆ ਗਿਆ।
25 ਚ ਫੇਰ ਆ ਗਿਆ। ਇਹ 23 ਤੋਂ ਪਹਿਲਾਂ ਕਦੋਂ ਆਇਆ ਸੀ ਇੱਥੇ ਪਾਣੀ?
13 ਚ ਵੀ ਆਇਆ ਸੀ।
2013 ਚ ਵੀ ਮਾਰ ਪਈ ਤੁਹਾਨੂੰ?
ਹਾਂ, 19 ਚ ਵੀ ਆਇਆ ਸੀ।
2013 ਚ ਵੀ ਫਸਲ ਖਤਮ ਹੋ ਗਈ?
ਬਿਲਕੁਲ ਖਤਮ ਹੋ ਗਈ।
ਤੇ ਫਿਰ ਗੁਜ਼ਾਰਾ ਕਿਵੇਂ ਚੱਲਦਾ, ਕਰਜ਼ਾ ਕੁਰਜ਼ਾ ਕਿਵੇਂ, ਕੀ ਹਿਸਾਬ ਮੈਂ ਪਰਸਨਲ ਸਵਾਲ ਆ, ਗੁੱਸਾ ਨਾ ਕਰੀਂ ਮੇਰਾ ਵੀਰ, ਕਿਉਂਕਿ ਜ਼ਿਮੀਂਦਾਰ ਭਰਾ ਹਰੇਕ ਸਿਰ ਆ, ਮੇਰੇ ਸਿਰ ਵੀ ਆ।
ਕਰਜ਼ਾ ਇਸ ਤਰ੍ਹਾਂ। ਨਹੀਂ, ਨਹੀਂ ਵੀਰ ਜੀ। ਹਾਂ ਹਾਂ।
ਮੈਂ ਵੀ ਦੇਣੇ ਆ। ਫਿਰ ਵੀ ਕਿਵੇਂ ਚੱਲਦਾ?
ਹਾਂਜੀ ਹਾਂਜੀ।
ਕਿਉਂਕਿ ਇੱਕ ਫਸਲ ਖਰਾਬ ਹੋ ਜੇ, ਹੁਣ ਆ ਖਤਮ ਆ, ਝੋਨਾ ਖਤਮ ਹੋ ਗਿਆ, ਕਿਵੇਂ ਕਰੋਗੇ?
ਵੀਰ,
ਆੜ੍ਹਤੀ ਨਾਲ ਕਿੱਦਾਂ ਹਿਸਾਬ ਕਿਤਾਬ ਕਰੋਗੇ?
ਆੜ੍ਹਤੀਏ ਨਾਲ ਕੀ ਕਰਨਾ, ਇਸ ਤਰ੍ਹਾਂ ਹੀ ਆ ਬਸ, ਡੰਗਰ ਡੁੰਗਰ ਰੱਖੇ ਨੇ, ਪਸ਼ੂਆਂ ਪਸ਼ੂਆਂ ਗੁਜ਼ਾਰਾ ਕਰੀ ਜਾਂਦੇ।
ਨਹੀਂ, ਆੜ੍ਹਤੀਆ ਫਿਰ ਐ ਨਹੀਂ ਆਂਦਾ ਯਾਰ ਵੀ ਪੈਸੇ ਲਿਆਓ ਬਈ, ਫਸਲ ਤਾਂ ਆਉਣੀ ਨਹੀਂ?
ਆਂਦਾ ਤੇ ਹੈਗਾ ਆੜ੍ਹਤੀਆ ਤੇ ਆਂਦਾ, ਪਰ ਆੜ੍ਹਤੀਆ ਵੀ ਜਿਵੇਂ ਆਂਦੇ ਹੁੰਦੇ ਉਹ ਆਪ 23 ਦੇ ਵਿੱਚ ਉਹਨੇ ਚਲੋ ਸਾਡੇ ਨਾਲ ਮਦਦ ਕੀਤੀ ਸੀ ਆੜ੍ਹਤੀਏ ਨੇ, ਸਾਡਾ ਰਿਸ਼ਤੇਦਾਰ ਹੀ ਆ, ਭੂਆ ਦਾ ਜਵਾਈ ਆ, ਤੇ ਚਲੋ ਉਹਨੇ ਵਿਆਜ ਵੀ ਛੱਡਤੀ ਉਹਨੇ।
ਅੱਛਾ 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 ਅੱਛਾ।
ਠੀਕ ਹੈ, ਇੰਨਾ ਹੀ ਕਰ ਸਕਦੇ ਨੇ ਵੀ ਸਾਡੇ ਨਾਲ ਸਹਿਯੋਗ ਕਰਦੇ ਜਿੰਨੇ ਜੋਗੇ ਹੈਗੇ ਕਰਦੇ ਨੇ ਵੈਸੇ।
ਆ ਘਰ
ਧੀਰਾ ਘਰ ਆ।
ਧੀਰਾਂ ਕਲਾਂ ਪਿੰਡ ਕਹਿੰਦੇ ਕਾਫੀ ਗਰੀਬ ਆ ਇੱਥੋਂ ਦੇ ਲੋਕ, ਯਾਨੀ ਕਿ ਜ਼ਿਆਦਾਤਰ ਮਜ਼ਦੂਰ ਨੇ, ਉਹਨਾਂ ਦੀ
ਹਾਂ।
ਮਜ਼ਦੂਰ ਆ ਵਿਚਾਰੇ ਮਿਹਨਤ ਦੀ ਕਰਕੇ ਖਾਂਦੇ।
ਮਦਦ ਕੀਤੀ ਜਾਵੇ। ਤਾਂ ਹੱਥ ਜੋੜ ਕੇ ਸਾਡੇ ਨੂੰ ਵੀ ਬੇਨਤੀ ਆ ਵੀ ਲਗਭਗ ਪਾਣੀ ਉਤਰਨ ਤੱਕ, ਅੱਜ ਤੋਂ 15-20 ਦਿਨਾਂ ਤੱਕ ਆਓ ਇੱਥੇ, ਟਰੈਕਟਰ ਅੰਦਰ ਜਾਣਗੇ, ਪਾਣੀ ਉਤਰੇਗਾ, ਕਿਉਂਕਿ ਹੁਣ ਗਾਂਹ ਬਾਰਿਸ਼ ਨਹੀਂ ਦੱਸੀ। ਤੇ ਫਿਰ ਆਣ ਕੇ ਇਹਨਾਂ ਵੀਰਾਂ ਨਾਲ ਮਿਲ ਕੇ, ਜਿਵੇਂ ਕਿ ਬਾਈ ਗੁਰਜੀਤ ਸਿੰਘ ਆ, ਕੀ ਨਾਮ ਬਾਈ ਆਪਣਾ?
ਹਾਂਜੀ ਹਾਂਜੀ।
ਜਗਰਾਜ।
ਜਗਰਾਜ ਸਿੰਘ ਆ ਤੇ ਬਾਈ ਆਪਣਾ ਬੋਹੜ ਸਿੰਘ ਆ, ਇਹਨਾਂ ਲੋਕਾਂ ਨੂੰ ਮਿਲ ਕੇ, ਕਿਉਂਕਿ ਇਹ ਬੰਦੇ ਇਮਾਨਦਾਰ ਇੱਥੇ, ਕਿਉਂਕਿ ਇੱਕ ਲੋਟੂ ਬੰਦੇ ਬੜੇ ਬੈਠੇ ਨੇ।
ਬੋਹੜ ਸਿੰਘ। ਹਾਂ, ਮੇਨ ਗੱਲ ਆ।
ਆਪਣੀ ਗੱਲ ਦਾ ਗੁੱਸਾ ਨਾ ਕਰਿਆ ਜੀ ਵੀਰ, ਲੋਟੂ ਬੰਦੇ ਤੁਹਾਨੂੰ ਜਿਹੜੇ ਇੱਥੋਂ ਪਰਲੇ ਬੰਨੇ ਪਿੰਡ ਸੁੱਕੇ 'ਚ ਬੈਠੇ ਹੋਣਗੇ, ਪੈਲੀ ਵੀ ਉਧਰ ਹੋਣਗੇ, ਤੇ ਇੱਧਰ ਆਣ ਕੇ ਵੀਡੀਓ ਬਣਾ ਕੇ ਆਖਣਗੇ ਵੀ ਲਓ ਜੀ ਅਸੀਂ ਤਾਂ ਡੁੱਬ ਗਏ ਆ ਤੇ ਸਾਨੂੰ ਇਹ ਪਾ ਦਿਓ।
ਨਹੀਂ ਨਹੀਂ, ਸਹੀ ਗੱਲ ਆ। ਬਾ ਨਹੀਂ ਨਹੀਂ, ਹਾਂ ਹਾਂ,
ਉਹ ਕੰਮ ਨਹੀਂ ਕਰਨਾ, ਗਰਾਊਂਡ ਲੈਵਲ ਤੇ ਆਓ ਜਿਵੇਂ ਅਸੀਂ ਆਏ ਆ। ਤੇ ਜਿੰਨੇ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਜਿੰਨੇ ਵੀ ਮੇਰੇ ਨਾਲ ਮਿੱਤਰ ਸੱਜਣ NRI ਭਰਾ ਜੁੜੇ ਆ, ਤੇ ਅਸੀਂ ਉਹਨਾਂ ਨੂੰ ਆਖਾਂਗੇ ਵੀ ਗਰਾਊਂਡ ਲੈਵਲ ਤੇ ਆਓ, ਕੋਈ ਆਪਦਾ ਸਾਂਝਾ ਬੰਦਾ ਭੇਜੋ ਤੇ ਇਹਨਾਂ ਪਿੰਡਾਂ 'ਚ ਝਾਤੀ ਮਾਰੋ।
ਬਸ।
ਤੇ ਬਾਈ ਡੀਜ਼ਲ ਤੇ ਕਣਕ ਤੇ ਡਾਈ ਰੇਹ ਖਾਦ ਦੀ ਤੁਸੀਂ ਆਣ ਕੇ ਮਦਦ ਕਰ ਸਕਦੇ ਹੋ, ਜਾਂ ਜਿਹਦਾ ਕੋਈ ਕੋਠਾ ਡਿੱਗਿਆ ਜਾਂ ਉਹਨੂੰ ਜਿੰਨੀ ਵੀ ਹੋ ਸਕੇ।
ਡੰਗਰ ਲੈ ਕੇ ਬਾਹਰ ਆਏ ਆ।
ਹਾਂ, ਡੰਗਰਾਂ ਲੈ ਕੇ ਬਹੁਤ ਦੁਖੀ ਆ, ਡੰਗਰਾਂ ਵਾਲੇ ਵੀ ਤੁਹਾਨੂੰ ਇੱਥੇ ਵਿਖਾਵਾਂਗੇ, ਬੁਰਾ ਹਾਲ।
ਡੱਕਾ ਦਿਓ।
ਬਾਈ ਜੀ, ਸਾਹਮਣੇ ਤੁਹਾਡਾ ਕੋਈ ਖੇਤ ਹੈ ਨਾ?
ਹਾਂਜੀ, ਇਹ ਆਪਣੇ ਹੀ ਆ ਖੇਤ, ਆਪਣੇ ਇੱਥੋਂ ਸ਼ੁਰੂ ਹੋ ਜਾਂਦੇ ਜੀ ਖੇਤ। ਆਹ ਜਿਹੜੇ ਆਹ ਖੰਭੇ ਤੋਂ ਪਰਾਂ ਪਰਾਂ ਆਪਣੇ ਖੇਤ ਸ਼ੁਰੂ ਹੋ ਜਾਂਦੇ। ਇੱਕ ਉਹ ਮੋਟਰ ਆਪਣੀ ਪਰਲੇ ਪਾਸੇ, ਇੱਕ ਆਹ, ਇੱਕ ਆਹ।
ਦੀ ਪੈਲੀ ਆ ਜਿਹੜੀ ਸਾਹਮਣੇ ਸਾਰੀ।
ਕਿੰਨੇ ਕਿੱਲੇ ਹੈਗੇ?
30 ਕਿੱਲੇ ਥਾਂ।
30 ਕਿੱਲੇ ਵਿੱਚ 35 ਕਿੱਲੇ। ਇਹ ਪਾਣੀ ਮੰਨ ਲਓ ਝੋਨਾ ਤਾਂ ਦਿਸਦਾ ਹੀ ਨਹੀਂ ਹੈ। ਕਿੰਨੇ?
ਬਿਲਕੁਲ ਖਤਮ।
ਝੋਨਾ ਤਾਂ ਜੀ ਹੁਣ ਤਾਂ ਨਿਸਰਿਆ ਪਿਆ ਸੀ ਝੋਨਾ। ਝੋਨੇ ਦਾ ਹੁਣ ਤਾਂ ਜੇ ਝੋਨੇ ਤੇ ਮੀਂਹ ਪੈ ਜੇ ਨਿਸਰੇ ਤੇ, ਉਹਦਾ ਨਹੀਂ ਕੁਝ ਰਹਿੰਦਾ, ਇਹ ਤਾਂ ਫਿਰ ਵੀ ਡੁੱਬਾ ਪਿਆ ਪਾਣੀ।
ਬਿਲਕੁਲ ਹੀ ਬਿਲਕੁਲ।
ਹੁਣ ਤਾਂ ਇਹ ਆਂਦੇ ਵੀ ਗਲ ਜੇ।
ਹੁਣ ਤਾਂ ਗਲ ਕੇ ਵਾਹੁਣ ਜੋਗਾ ਹੋ ਜੇ ਇਹ ਕਹਿੰਦੇ ਤੁਸੀਂ ਵੀ ਪਰਾਲ ਪਰੂਲ ਨੂੰ ਜਾਂ ਤਾਂ ਅੱਗ ਲੱਗ ਜੇ ਜਾਂ ਵਗ ਜੇ।
ਵੀ ਹਾਂ। ਵੀ ਆਪਦੀ ਕਣਕ ਬੀਜਣ ਜੋਗੇ ਹੋ
ਜਾਂ ਤਾਂ ਗਲ ਹੀ ਜਾਵੇ, ਤੁਸੀਂ ਤਾਂ ਇਹ ਕਹਿੰਦੇ ਹੁਣ ਚੰਗੀ ਤਰ੍ਹਾਂ ਗਲ ਹੀ ਜਾਵੇ।
ਬਸ ਬਸ।
ਐਂ ਹੀ ਕਹਿੰਦੇ ਨਾ।
ਕਹਿੰਦੇ ਆ ਜੀ।
ਵੀ ਸਰਕਾਰ ਨੂੰ
ਬਾਈ ਇਹ ਤਾਂ ਕਹਿੰਦੇ ਵੀ ਗਲ ਜੇ ਚੰਗੀ ਤਰ੍ਹਾਂ।
ਵੀ ਸਰਕਾਰ ਨੂੰ
ਉਤਰਨਾ ਨਾ ਉਤਰਨਾ ਸਾਨੂੰ ਉਹਦਾ ਕੋਈ ਭਾਅ ਨਹੀਂ, ਭਲਾ ਦੀ ਮਹੀਨੇ ਨੂੰ ਉਤਰ ਜੇ, ਡੇਢ ਮਹੀਨੇ।
ਬਾਕੀ ਅਸੀਂ
ਵੀ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਆ ਵੀ 2023 ਵਾਲਾ ਤਾਂ ਖਰਾਬਾ ਚਲੋ ਮਿਲਿਆ ਨਹੀਂ, ਹਾਲੇ ਤੱਕ ਕਿਸੇ ਨੂੰ ਨਹੀਂ ਮਿਲਿਆ।
ਅੱਛਾ, ਮਿਲਿਆ ਨਹੀਂ।
ਹਾਂ, ਭਾਵੇਂ ਤੁਸੀਂ ਕਿਸੇ ਦਾ ਚੈੱਕ ਕਰ ਲਓ।
800 ਰੁਪਈਆ ਮਿਲਿਆ ਕਿਸੇ ਨੂੰ, ਕੁਛ ਮਿਲਿਆ।
ਤੇ ਵੀ 2025 ਵਾਲਾ ਚਲੋ ਖਰਾਬਾ ਸਰਕਾਰ ਨੂੰ ਵੀ, ਚਲੋ ਲੋਕਾਂ ਨੂੰ ਤਾਂ ਅਪੀਲ ਕਰਦੇ ਕਰਦੇ ਆ ਵੀ ਉਹਨਾਂ ਨੂੰ ਚਲੋ ਕਿਸੇ ਦਾ ਆਪਾਂ ਕਿਸੇ ਨੂੰ ਕਹਿ ਤਾਂ ਨਹੀਂ ਸਕਦੇ, ਸਰਕਾਰ ਨੂੰ ਤਾਂ ਆਪਾਂ ਕਹਿ ਸਕਦੇ ਨੇ ਵੀ ਸਾਨੂੰ ਮੁਆਵਜ਼ਾ ਦਿਓ। ਉਹ ਤਾਂ ਕਿਸੇ ਦੀ ਖੁਸ਼ੀ ਹੋਊਗੀ ਵੀ ਤਾਂ ਆਪਣਾ ਦਾਂ ਆਣ ਕੇ ਕੋਈ ਸਹਾਇਤਾ ਕਰੂਗਾ।
ਠੀਕ।
ਆਪਾਂ ਤਾਂ ਸਰਕਾਰ ਨੂੰ ਤਾਂ
ਝੋਨੇ ਲਾਉਣੇ ਪੈ ਗਏ ਵੀਰ।
ਬਾਕੀ ਸਰਕਾਰ ਨੂੰ ਅਸੀਂ ਇੱਕ ਬੇਨਤੀ ਹੋਰ
ਕਿ ਅੱਗੋਂ ਪਿੱਛੋਂ ਤੁਹਾਨੂੰ ਵੈਸੇ ਕੀ ਲੈਵਲ ਹੈ ਜੀ ਇੱਥੇ ਪਾਣੀ ਦਾ? ਊਂ ਵੀ ਜੇ ਕਿਰਾਇਆ ਨਹੀਂ ਹੁੰਦਾ ਤਾਂ ਪਾਣੀ ਵੀ ਜਿਵੇਂ ਪਾਣੀ ਦਾ ਧਰਤੀ ਦਾ ਲੈਵਲ ਕੀ ਹੈ ਜੀ ਵੈਸੇ?
ਅੱਜ ਸੈਟੇਲਾਈਟ ਰਾਹੀਂ ਆ ਨਹੀਂ ਦੀਂਹਦਾ ਪਿਆ।
10-12 ਫੁੱਟ ਹੈ ਵੈਸੇ, ਉਹ ਸੇਮ ਤਾਂ ਨਹੀਂ ਹੁੰਦੀ?
ਨਹੀਂ ਨਹੀਂ, ਸੇਮ ਨਹੀਂ।
ਕਿ ਅੱਜ ਸੈਟੇਲਾਈਟ ਰਾਹੀਂ ਕਿਸਾਨ ਦੀ ਜ਼ਮੀਨ ਨਹੀਂ ਦੇਖੀ ਜਾ ਸਕਦੀ?
ਹਾਂ, ਬਿਲਕੁਲ ਜੀ, ਬਿਲਕੁਲ।
ਅੱਗੋਂ ਪਿੱਛੋਂ ਤੇ ਮਾੜੀ ਜਿਹੀ ਤੀਲੀ ਲਾਉਂਦਾ ਵਾ, ਪ੍ਰਸ਼ਾਸਨ ਭੱਜਾ ਆਉਂਦਾ ਜੀ, ਧੂੰਆਂ ਦਿੱਲੀ ਪਹੁੰਚ ਗਿਆ, ਦਿੱਲੀ ਪਹੁੰਚ ਗਿਆ।
ਉਦੋਂ ਦਿੱਲੀ ਤਾਈਂ।
ਅੱਜ ਜਿਹੜਾ ਕਿਸਾਨ ਗਰੀਬ ਡੁੱਬਾ ਪਿਆ ਇੱਥੇ, ਜਿਹਦੇ 6 ਮਹੀਨਿਆਂ ਦੀ ਫਸਲ ਉਹਨੇ ਇੱਥੋਂ ਖਾਣੀ ਆ, ਆਉਣ ਵਾਲਾ ਜੋ ਵੀ ਭਵਿੱਖ ਉਹਨੇ ਆਪਦੀ ਫਸਲ ਤੋਂ ਹੀ ਚਲਾਉਣਾ ਕੋਈ, ਕਿਉਂਕਿ ਕਿਸਾਨ ਕੋਲ ਕੋਈ ਹੋਰ ਕਾਰੋਬਾਰ ਤੇ ਹੈ ਨਹੀਂ ਆ। ਇਸੇ ਨਾਲ ਚੈਨ ਟੂ ਚੈਨ ਚੱਲਦਾ ਵਾ, ਸਟੈਪ ਟੂ ਸਟੈਪ ਚੱਲਦਾ ਵਾ, ਝੋਨੇ ਹਾੜੀ ਖਾ ਲਈ, ਸੋਣੀ ਖਾ ਲਈ, ਇਸੇ ਨਾਲ ਹੀ ਕਿਸਾਨ ਚੱਲਦਾ ਵਾ। ਪਰ ਅੱਜ ਸਰਕਾਰ ਇੱਥੇ ਦੇਖੋ ਜੀ ਤੁਸੀਂ, ਆਹ ਸੰਸਥਾ ਵਾਲੇ ਆ ਵੀਰ ਖੜ੍ਹੇ ਆ, ਉਹੀ ਆਪਦੇ ਅਗਨ ਬੋਰਡ ਬੇੜੀਆਂ ਲੈ ਕੇ ਆਏ ਆ। ਸਰਕਾਰ ਦੇ ਤੇ ਇੱਥੋਂ ਤੱਕ ਕਿ ਬੇੜੀਆਂ ਵੀ ਨਹੀਂ ਪਹੁੰਚ ਸਕੀਆਂ। ਸਰਕਾਰ ਨੇ ਤੇ ਹੈਲਪ ਹੋਰ ਛੱਡੋ ਕਿ ਕੋਈ ਚੀਜ਼ ਕਰਨੀ ਚਾਹੇ ਨਹੀਂ ਕਰਨੀ, ਮੁਆਵਜ਼ਾ ਪਤਾ ਨਹੀਂ ਸਾਨੂੰ ਦੇਣਾ ਚਾਹੇ ਨਹੀਂ ਦੇਣਾ, ਇਹ ਬੇੜੀਆਂ ਵੀ ਨਹੀਂ ਪਹੁੰਚਾ ਸਕੀ। ਜੇ ਸੰਸਥਾ ਨਾ ਹੋਣ, ਸੁਸਾਇਟੀਆਂ ਨਾ ਹੋਣ, ਤੇ ਸਾਡੇ ਆਮ ਲੋਕਾਂ ਦਾ ਹਾਲ ਚਾਲ ਪੁੱਛਣਾ ਵੀ ਬਹੁਤ ਔਖਾ ਹੋ ਜਾਣਾ। ਕਈ ਵਿਚਾਰੇ ਐਮਰਜੈਂਸੀ 'ਚ ਹੁੰਦੇ ਆ, ਕੋਈ ਦੁੱਖ ਤਕਲੀਫ 'ਚ ਹੁੰਦਾ ਵਾ। ਇਹ ਸੁਸਾਇਟੀਆਂ ਹੀ, ਤੁਸੀਂ ਹਰ ਜਗ੍ਹਾ ਜਾ ਕੇ ਵੇਖ ਲਓ, ਸੁਸਾਇਟੀਆਂ ਹੀ ਮਦਦ ਕਰ ਰਹੀਆਂ।
ਹੁਣ ਘਰਾਂ ਤੋਂ ਛੱਡ ਕੇ ਬਾਹਰ ਵੀ ਨਹੀਂ ਆ ਸਕਦੇ, ਕੋਈ ਚੋਰੀ ਹੋ ਜਾਂਦੀ ਆ, ਘਰ ਕਿੰਨਾ ਘਰ ਥੋੜ੍ਹਾ ਚੁੱਕ ਕੇ ਨਾਲ ਲੈ।
ਨਹੀਂ ਨਹੀਂ, ਬਿਲਕੁਲ, ਤੁਸੀਂ ਆਖੀ ਜਾਂਦੇ ਹੋ ਵੀ ਹਰ ਇੱਕ ਘਰ ਦੇ ਵਿੱਚ ਇੱਥੇ ਇੱਕ ਇੱਕ ਜਣਾ ਤਾਂ ਬੈਠਾ ਹੀ ਆ।
ਇਹ ਹਾਲਾਤ ਆ ਜੀ।